ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮਹੱਲੇ ਦੇ ਵਿੱਚ ਤੇ ਅਮਨਦੀਪ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਹਾਂ। ਵਪਾਰ ਦਾ ਬਾਈ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਚਾਰ ਜਾਨਵਰ ਦਿਖਾਊਂਗਾ ਤੁਹਾਨੂੰ। ਕਰਦੇ ਹਾਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ, ਚਾਰਾਂ ਜਾਨਵਰਾਂ ਦੀ ਡਿਟੇਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਅਮਨਦੀਪ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਐ ਵਧੀਆ ਬਾਈ ਜੀ, ਵਧੀਆ ਬਾਈ ਵਧੀਆ।
ਸਿਹਤਾਂ ਤੇ ਘਰ ਪਰਿਵਾਰ ਬਾਈ ਪਹਿਲਾਂ? ਚਲੋ ਸ਼ੁਕਰ ਆ ਬਾਈ। ਅੱਜ ਚਾਰ ਜਾਨਵਰ ਬਾਈ, ਤਿੰਨ ਸੱਜਣਾ ਬਾਈ,
ਆ ਚਾਰ ਆ ਜੀ, ਤਿੰਨ ਸੱਜਰਾ ਇੱਕ ਤੋਕੜ ਆ ਬਾਈ।
ਇੱਕ ਤੋਕੜ ਆ। ਸ਼ੁਰੂਆਤ ਆਪਾਂ ਕਰਾਂਗੇ ਬਾਈ ਅੱਜ ਪਰਲੇ ਪਾਸਿਓਂ, ਕਿ ਇਧਰੋਂ ਕਰੀ ਦੀ, ਅੱਜ ਆਪਾਂ ਪਰਲੇ ਤੋਕੜ ਤੋਂ ਹੀ ਕਰਦੇ।
ਠੀਕ ਆ ਜੀ।
ਤੋਕੜ ਬਾਰੇ ਮੈਨੂੰ ਦੱਸੀ ਬਾਈ, ਕਿੰਨਵਾਂ ਸੂਆ ਮੈਂ ਕੀ?
ਤੋਕੜ ਬਾਈ ਤੀਜਾ ਸੂਆ ਮੈਂ ਆ, ਤੇ ਸੱਤ ਕਿਲੋ ਦੁੱਧ ਹੋਊ ਦੋ ਟਾਈਮਾਂ ਦਾ ਥੱਲੇ, ਤੇ ਮਿਲਦੀ ਐ ਆ ਥੱਪੀ ਦੀ ਧਾਰ ਦਿਓ ਬਸ, ਬੱਚਾ ਹੈ ਨਹੀਂ ਇਹਦਾ।
ਠੀਕ ਆ, ਦੋਵਾਂ ਟਾਈਮਾਂ ਦਾ ਸੱਤ ਕਿਲੋ। ਬੱਚਾ ਹੈ ਨਹੀਂ ਬਾਈ ਇਹਦਾ? ਠੀਕ ਆ, ਸੰਢੀ ਠੁੰਡੀ ਬਹੁਤ ਆ ਫਿਰ ਹਨਾ।
ਠੰਡੀ ਆ ਵਧੀਆ।
ਗੱਬਣ ਬਾਈ
ਗੱਭਣ ਯਾਰ ਡੇਢ ਕੁ ਮਹੀਨੇ ਦੀ ਹੈ, ਚੈੱਕ 'ਚ ਨਹੀਂ ਆਉਂਦੀ।
ਕੋਈ ਚੈੱਕ ਚ ਨਹੀਂ ਆਉਂਦੀ ਹਜੇ। ਹੂੰ, ਮੈਂ ਚੰਗੀ, ਵਜਨ ਵਜਨ ਚੰਗਾ ਹਨਾ ਬਾਈ?
ਹਾਂ ਮੈਂ ਬਹੁਤ ਚੰਗੀ ਆ, ਠੰਡੀ ਸੀਲ ਆ, ਚੋਣ ਚਾਣਾ ਪੂਰਾ ਮੋਟਾ ਲੱਗਿਆ, ਕੋਈ ਬਰੀਕ ਪੋਲਾ, ਕੋਈ ਮਰਜ਼ੀ ਚੋਣਾ, ਟੀਕਾ ਟੂਕਾ ਨਹੀਂ ਗਾ ਇਹਦਾ, ਕੱਲੀ ਧਾਰ ਤੇ ਹੀ ਆ।
ਹਾਂ, ਮੀ ਚੋਣ ਚਾਣ ਨੂੰ ਕੋਈ ਦਿੱਕਤ ਨਹੀਂ ਵੀ, ਐ ਤਾਂ ਨੀ ਟੀਕਾ ਟੂਕਾ? ਠੀਕ ਆ ਬਾਈ, ਓਕੇ, ਫਿਰ ਤਾਂ ਠੀਕ ਆ ਯਾਰ ਹਨਾ।
ਹਾਂ ਟੀਕਾ ਟੂਕਾ ਨਹੀਂ ਗਾ,
ਗੱਬਣ ਵੀ ਨਿਕਲ ਆਊਗੀ ਬਾਈ, ਮੇਰਾ ਮਨ ਕਹਿੰਦਾ।
ਟੀਕਾ ਟੂਕਾ ਨਹੀਂ ਗਾ ਤੇ
ਹਾਂ, ਗੱਬਣ ਨਿਕਲ ਸਕਦੀ ਆ ਹਨਾ ਬਾਈ।
ਗਾਂ ਕਿਸਮਤ ਅਗਲੇ ਦੀ ਯਾਰ।
ਲੇਵਾ ਲੂਵਾ ਚੰਗਾ ਮੈਂ ਇਹਦੇ ਥੱਲੇ ਹਨਾ ਬਾਈ।
ਮੈਂ ਬਹੁਤ ਚੰਗੀ ਆ।
ਹੂੰ, ਗੈਪ ਗੂਪ ਥਣਾ ਦਾ।
ਹਾਂ
ਤੇ ਰੇਟ ਬਾਈ ਕੀ ਰਹੂਗਾ ਇਹਦਾ ਯਾਰ?
ਇਹਦਾ ਪੈਂਹਠ ਹਜ਼ਾਰ ਰੁਪਈਆ
ਪੈਂਹਠ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਇਹਦੇ ਵਿੱਚ।
ਹੋ ਜਾਊਗਾ ਮਾਨ।
ਠੀਕ ਆ, ਲੈ ਵੀ ਮਿੱਤਰੋ ਪੈਂਹਠ ਹਜ਼ਾਰ ਰੁਪਇਆ ਇਹਦੀ ਕੀਮਤ ਆ ਸਾਰੀ ਮੈਂਹ ਦੀ। ਵਜਨ ਵੀ ਮੈਂਹ ਦਾ ਜੇ ਸੋਚੀਏ ਤਾਂ ਪਚਵੰਜਾ ਹਜ਼ਾਰ ਦੇ ਘੇਰਿਆਂ ਦੇ ਵਿੱਚ ਮੈਂਹ ਦਾ ਵਜਨ ਵਜਨ ਆ ਕੱਲਾ ਵੀ, ਜਿਹੜੀ ਮੈਂਹ ਠੋਸ ਜਿੰਨੀ ਨਿੱਗਰ ਆ, ਮੈਂਹ ਜਿੰਨੀ ਭਲੀ ਹੋਈ ਆ, ਲੇਵਾ ਬਹੁਤ ਚੰਗਾ। ਸੱਤ ਕਿਲੋ ਦੁੱਧ ਆ ਬਾਈ।
ਦੋ ਸੱਤ ਕਿਲੋ।
ਹਾਂ, ਡੇਢ ਮਹੀਨਾ ਹੋ ਗਿਆ ਬਣੀ ਨੂੰ। ਅੱਛਾ, ਤੇ ਬਾਈ ਇਹ ਤਾਂ ਹੋ ਗਈ ਤੋਕੜ, ਆ ਬੂਰੀ ਮੈਂਹ ਦੀ ਕੀ ਡਿਟੇਲ ਆ?
ਬੂਰੀ ਨੂੰ ਬਈ ਇਹ ਸੱਤਵਾਂ ਦਾ ਨਾ ਸੂਈ ਨੂੰ।
ਸੱਤਵਾਂ ਦਿਨ ਸੂਈ ਨੂੰ।
ਹਾਂ ਆਹ ਬੱਲਾ ਕੱਟਾ ਇਹਦਾ।
ਬੱਚਾ ਬਾਈ ਇਹਦਾ ਫਿਰ ਕਿਹੜਾ? ਅੱਛਾ, ਇਹ ਨੀਲੀ ਰਾਵੀ ਦਾ ਕੱਟਾ ਇਹਦਾ ਹੈ।
ਹਾਂ ਚੁਆਈ ਚੁਈ ਬਈ ਬਹੁਤ ਵਧੀਆ ਨੂੰ, ਮੈਂ ਪੋਲੀ ਆ ਚੁਆਈ, ਮੈਂ ਬਹੁਤ ਸੋਹਣੀ ਆ।
ਠੀਕ ਆ ਬਾਈ, ਚਵਾਈ ਕਿਵੇਂ ਲੱਗੀ ਆ ਬਾਈ? ਠੀਕ ਠੀਕ ਆ ਬਾਈ। ਤੇ ਜੇ ਮੰਨ ਲਾ ਵੀਰੇ ਸੂਆ ਕਿੰਨਵਾਂ ਸੂਈ ਆ ਬਾਈ ਇਹ?
ਸੂਆ ਦੂਜਾ।
ਦੂਜਾ ਸੂਆ ਹੈ। ਠੀਕ ਆ, ਦੁੱਧ ਕਿੰਨਾ ਹੋਊਗਾ ਬਾਈ ਹੁਣ?
ਦੁੱਧ ਬਈ ਇਸ ਵੇਲੇ ਦਸ ਕਿਲੋ ਹੋਊਗਾ।
ਐ ਰੈਡੀ ਹੈ।
ਹਾਂ ਦਸ ਕਿਲੋ ਤੋਂ ਬਾਹਰ ਹੋਊਗਾ, ਅੰਦਰ ਨਹੀਂ।
ਠੀਕ ਆ, ਠੀਕ ਆ ਬਾਈ। ਤੇ ਥਣ ਜਾ ਇੱਕ ਜਮਾ?
ਉਹ ਉਹੀ ਐ ਕਰਦੀ ਐ, ਥਣ ਸਹੀ ਜਮਾਂ ਐ।
ਠੀਕ ਆ, ਓਕੇ ਜਮਾ ਚਵਾਈ ਚੁਈ ਹੈ।
ਮੈਂ ਜੋ ਦੋ ਟਾਈਮ ਚ ਹੋਵੇ ਅਗਲਾ ਯਾਰ।
ਠੀਕ ਆ ਵੀਰੇ, ਠੀਕ ਆ। ਤੇ ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਸਰ ਮੁੱਲ ਭਾਈ ਮਰਜ਼ੀ ਕਰਾ ਲਾ, ਲੱਖ ਕਰਾ ਲਾ, ਪੰਜ ਕਰਾ ਲਾ, ਲੈਣ ਦੇਣ ਵਾਲਾ ਪਚਾਨਵੇਂ ਹਜ਼ਾਰ ਹੋਊ।
ਹਾਂ, ਪਚਾਨਵੇਂ ਹਜ਼ਾਰ ਰੁਪਈਆ ਲੈਣ ਦੇਣ ਵਾਲਾ। ਠੀਕ ਆ, ਲੈ ਵੀ ਮੈਂ ਝੋਟੀ ਇਹ ਵੀ ਵਜਨ ਵਾਲੀ ਨਿੱਗਰ ਆ ਯਾਰ ਹਨਾ ਬਾਈ।
ਨਹੀਂ ਨਹੀਂ ਝੋਟੀ ਬਹੁਤ ਚੰਗੀ ਹੈ।
ਲੈ ਵੀ ਮਿੱਤਰੋ, ਹਾਂ ਸਹੀ ਗੱਲ, ਠੀਕ ਆ ਬਾਈ, ਘਟਦਾ ਨਹੀਂ ਹੈ।
ਹਾਂ ਕੋਈ ਚੋਵੇ ਦੋ ਟਾਈਮ ਚੋਵੇ, ਚਾਰ ਚੋਵੇ, ਕੋਈ ਚੱਕਰ ਨਹੀਂ, ਦਸ ਕਿਲੋ ਤੋਂ ਬਾਹਰ ਹੋਊਗਾ ਤਾਂ ਘਟਦਾ ਨਹੀਂ ਗਾ।
ਲੈ ਵੀ ਮਿੱਤਰੋ ਦਸ ਕਿਲੋ ਦੁੱਧ ਮੈਂਹ ਦੇ ਥੱਲੇ ਤਿਆਰ ਆ, ਪੂਰੀ ਮੈਂਹ ਆ, ਨੀਲੀ ਰਾਵੀ ਨਸਲ ਦੇ ਵਿੱਚ।
ਜਿਹੜੀ ਇਹ ਪੈਂਦੀ ਆ, ਪਿਓਰਟੀ ਤਾਂ ਨਹੀਂ ਹੈਗੀ, ਪਰ ਮਗਰ ਇਹਦੇ ਨੀਲੀ ਰਾਵੀ ਦਾ ਕੱਟਾ ਆ ਗਿਆ। ਤੇ ਆਹ ਦੇਖ ਲਓ ਮਿੱਤਰੋ, ਇਹਨੂੰ ਥੋੜਾ ਜਿਹਾ ਜਿਹੜਾ ਥਣ ਜ਼ਰੂਰ ਇੱਕ ਤੁਹਾਨੂੰ ਮੂਹਰਲਾ ਜਿਹੜਾ ਉਹ ਦੇਖਣ ਦੇ ਵਿੱਚ ਛੋਟਾ ਲੱਗਦਾ ਵਾ, ਪਰ
ਨਹੀਂ ਛੋਟਾ ਨਹੀਂ, ਉਹੀ ਉਹ ਮਾੜਾ ਜਿਹਾ ਟੇਢਾ ਰੱਖਦੀ ਆ,
ਚੜਾਉਂਦੀ ਆ ਹਨਾ। ਹੂੰ ਅੱਛਾ, ਤੇ ਪਚਾਨਵੇਂ ਹਜ਼ਾਰ ਚ ਮਾਨਤਾਨ ਹੋ ਜੂ ਬਾਈ?
ਮਾੜਾ ਮੋਟਾ ਹੋਊ ਉਨੀ ਇੱਕੀ ਬਸ।
ਠੀਕ ਆ ਬਾਈ। ਆਹ ਤਿੰਨ ਨੰਬਰ ਵਾਲੀ ਬਾਈ ਜਿਹੜੀ ਮੈਂ ਆ ਬਾਈ?
ਇਹ ਬਾਈ ਝੋਟੀ ਇਹ ਪਹਿਲੇ ਲਾਲਾ ਦੂਜੇ ਲਾਲਾ ਬਈ ਇਸਾਂ ਗੱਲ ਆ।
ਠੀਕ ਆ, ਓਕੇ, ਠੀਕ ਆ ਬਾਈ।
ਮੈਂ ਦੂਜੇ ਕਹਿੰਦਾ ਇਹਨੂੰ, ਮਾਲਕ ਕਹਿੰਦੇ ਪਹਿਲੇ ਸੂਈ ਆ,
ਹਾਂ, ਜਿੱਥੋਂ ਲਈ ਉਹਨਾਂ ਨੇ ਪਹਿਲਾਂ ਨੂੰ ਦੱਸਿਆ ਹੈ।
ਮੂੰਹ ਚੌਗੀ ਐ, ਚਾਰ ਦੰਦ ਆ।
ਮੂੰਹ ਚਾਰ ਦੰਦ ਆ ਬਾਈ ਹੈ। ਠੀਕ ਆ, ਇਹਦਾ ਸੂਆ ਕਿੰਨੇ ਦਿਨਾਂ ਦਾ ਹੋਊਗਾ?
ਇਹ ਆ ਚੌਥਾ ਦਿਨ ਆ ਸੂਈ ਨੂੰ। ਆਹ ਕੱਟੀ ਇਹਦੀ, ਆਹ ਕੱਟੀ ਆ, ਕੱਟੀ, ਹਾਂ ਕੱਟੀ ਇਹਦੀ।
ਆਹ ਕੱਟਾ ਇੱਧਰ, ਹਾਂ ਆਹ ਜਿਹੜੀ ਆ ਖੜੀ ਹੈ ਨਾ, ਅੱਛਾ ਕੱਟੀ ਆ।
ਹਾਂ ਬਹੁਤ ਚੰਗੀ।
ਤੇ ਯਾਰ ਝੋਟੀ ਇਹ ਵੀ ਥੱਲੋਂ ਥੱਲੋਂ ਚੰਗੀ। ਦੁੱਧ ਕਿੰਨੇ ਤੇ ਚੱਲਦੀ ਆ ਬਾਈ?
ਦੁੱਧ ਨੌ ਕਿੱਲੋ ਬੋਲਾ ਆਏ ਥੱਲੇ ਬਈ, ਕੱਲ੍ਹ ਹੀ ਹਟਿਆ ਸ਼ਾਮ ਨੂੰ ਬੰਨੋ,
ਠੀਕ ਆ ਬਾਈ, ਫਿਰ ਦੁੱਧ ਬਾਰਾਂ ਕਿਲੋ ਝੋਟੀ ਦੇ ਦੂਗੀ ਹਨਾ।
ਨੌ ਕਿੱਲੋ ਬੋਲਾ ਆਏ ਥੱਲੇ।
ਹੂੰ, ਲੇਵੇ ਲੂਵੇ ਦੀ ਖਰੀ ਆ ਯਾਰ ਜਿੰਨੀ ਹੈਗੀ ਆ ਹਨਾ।
ਹੂੰ
ਹੂੰ ਅੱਛਾ, ਇਹ ਕਿੰਨੇ ਦੀ ਦੇ ਦਈਏ?
ਇਹ ਆ ਲੈਣ ਦੇਣ ਤਰਾਨਵੇਂ ਹਜ਼ਾਰ।
ਤਰਾਨਵੇਂ ਹਜ਼ਾਰ ਰੁਪਇਆ। ਜੇ ਕੋਈ ਆ ਬੂਰੀ ਤੇ ਆ ਜੋੜਾ ਦੋਵੇਂ ਦੂਰ ਦਰਾਡੇ ਦਾ ਬੰਦਾ ਲੈ ਲਵੇ ਇਕੱਠਾ ਤੇ ਮਾਨਤਾਨ ਹੋ ਜੂ ਬਾਈ?
ਹੂੰ ਕਰ ਦਿਆਂਗੇ ਬਾਈ, ਕੋਈ ਨਹੀਂ।
ਠੀਕ ਆ ਬਾਈ। ਸ਼ਾਖ ਜੀ ਸ਼ੂਖ ਤਾਂ ਨਹੀਂ ਕੋਈ ਚੱਲਦੀ ਚੁਲਦੀ ਤਾਂ ਕੋਈ ਨਹੀਂ ਨਾ?
ਨਾ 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 ਨਾ, ਊਂ ਹੀ ਆ ਬੱਬੀ ਜੀ, ਉਹ ਚੱਲਦੀ ਨਹੀਂ, ਚਾਰੇ ਚੱਲਦਾ।
ਵੀ ਥਣ ਚਾਰੇ ਚੱਲਦੇ ਆ ਬਸ, ਠੀਕ ਆ, ਓਕੇ।
ਹਾਂ ਉਹ ਬੱਬੀ ਜੀ ਦਾ ਵੈਸੇ ਇੱਕ ਸਿਮ ਦੀ ਵੀ ਨਹੀਂ ਗੀ, ਸਿਮ ਦੀ ਵੀ ਨਹੀਂ ਗੀ ਯਾਰ, ਸਿਮ ਦੀ ਕੀ ਹੁੰਦੀ ਆ।
ਉਹ ਤਾਂ ਹਾਂ, ਉਹ ਉਹ ਤਾਂ ਦਾਗੀ ਆ। ਹੂੰ, ਉਹ ਤਾਂ ਦਾਗੀ ਆ ਗਿਆ ਨਾ।
ਹਾਂ ਹੂੰ
ਹੂੰ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਅੱਛਾ, ਤੇ ਆਹ ਜਿਹੜੀ ਕੱਟੀ ਆ ਬਾਈ?
ਇਹ ਪਹਿਲਣਾ ਦੋਂਦੀ ਆ ਮੂੰਹ।
ਅੱਛਾ ਦੋਂਦੀ ਆ।
ਹਾਂ ਦੰਦ ਬਟਾ ਕੋਈ ਦਿਖਾ ਬਾਈ, ਦੋਂਦੀ ਆ ਮੂੰਹ।
ਠੀਕ ਆ ਬਾਈ, ਠੀਕ ਆ। ਇਹਦੇ ਥੱਲੇ ਕਿੰਨੀਆਂ ਧਾਰਾਂ ਬਾਈ?
ਇਹਦੇ ਲਈ ਅੱਠ ਕਿਲੋ ਦਊ।
ਅੱਠ ਕਿਲੋ ਦੁੱਧ ਦੇ ਥੱਲੇ ਤਿਆਰ। ਇਹਦਾ ਕਿੰਨੇ ਦਿਨਾਂ ਦਾ ਸੂਆ ਬਾਈ?
ਉਹ ਉਹ ਦਸ ਦਿਨ ਹੋ ਗਏ, ਉਹ ਉੱਪਰਲੀ ਕੱਟੀ ਇਹਦੀ ਬੈਠੀ ਆ।
ਇਹਦੀ ਦਾ ਵੱਡੇ ਕੱਟੇ ਦੇ ਥਾਲ ਹੈ।
ਹਾਂ ਬੈਠੀ ਆ ਕੱਟੀ।
ਠੀਕ ਆ ਬਾਈ। ਅੱਛਾ, ਇਹਦੇ ਥੱਲੇ ਕਿੰਨਾ ਦੁੱਧ, ਨੌ ਕਿਲੋ ਕਿ ਅੱਠ?
ਅੱਠ ਕਿਲੋ ਹੋਊਗਾ ਯਾਰ,
ਠੀਕ ਆ ਬਾਈ। ਤੇ ਦੁੱਧ ਤਾਂ ਦਸ ਕਿਲੋ ਦੇ ਜੂਗੀ ਇਹ ਵੀ ਹਨਾ?
ਦੇ ਦੂ ਦਸ ਕਿਲੋ ਦੇ ਦੂ ਆਰਾਮ, ਨੌ ਦਸ ਦੇ ਦੂ।
ਦੇ ਦੂ ਹਨਾ। ਹਾਂ ਵੀ ਮੈਂ ਵੱਡੀ ਵੱਡੀ ਆ ਝੋਟੀ, ਕੱਦ ਚੰਗਾ ਝੋਟੀ ਦਾ।
ਹਾਂ
ਅੱਛਾ, ਇਹ ਕਿੰਨੇ ਦੀ ਦੇ ਦਈਏ ਯਾਰ?
ਇਹ ਲੈਣ ਦੇਣੀ ਕੀ ਪੁੱਛਣਾ ਮੁੱਲ
ਨਾ ਦੇ ਲੈਣ ਲੈਣ ਅੱਜ ਲੈਣ ਦੇਣ ਵਾਲੇ ਕੰਮ ਆ, ਰਹਿਣ ਜਿਹੜਾ ਫਿਰ ਤਾਂ ਠੀਕ ਆ ਯਾਰ, ਕੋਈ ਮਾੜੀ ਨਹੀਂ ਬਾਈ।
ਇਹ ਸੱਤਰ ਹਜ਼ਾਰ ਰੁਪਈਆ।
ਲੈ ਮਿੱਤਰੋ, ਸੱਤਰ ਹਜ਼ਾਰ ਰੁਪਈਏ ਦੇ ਵਿੱਚ ਆ ਝੋਟੀ ਦੋ ਦੰਦ ਆ, ਪਿੱਠ ਪੂੜਾ ਹੀ ਕਰਨਾ, ਇਹੋ ਜਿਹੀ ਦਾ ਤੋਕੜ ਹੋ ਕੇ ਵੀ ਇੰਨੇ ਦੀ ਵਿਕ ਜਾਂਦੀ ਹੈ ਹਨਾ ਬਾਈ। ਪੈਂਹਠ ਹਜ਼ਾਰ ਦੀ ਤੋਕੜ ਗੱਭਣ ਹੋ ਕੇ।
ਬਾਪਾ ਜੋ ਉਹੀ ਮੁੱਲ ਜੇ ਕੀਤੇ ਐਵੇਂ ਬਾਹਲੇ ਨਹੀਂ ਕੀਤੇ, ਅਗਲਾ ਕਹਿੰਦਾ ਨਹੀਂ ਐਂ ਕਰੀਏ, ਉਨੇ ਕੀਤੇ ਜੈ
ਨਹੀਂ ਠੀਕ ਨਹੀਂ ਬਾਈ, ਵਧੀਆ ਕੀਤਾ ਜਿਹੜਾ ਤੂੰ ਮੁੱਲ ਕਰਦਾ। ਮਤਲਬ ਬਾਅਦ ਜੇ ਮੁੱਲ ਨਾ ਕਰੀਏ ਨਾ, ਉਹ ਤੋਂ ਬਾਅਦ ਯਾਰ ਫੋਨ ਨਹੀਂ ਲਾਉਂਦਾ ਅਗਲਾ, ਕਹਿੰਦਾ ਜਦੋਂ ਮੁੱਲ ਹੀ ਨਹੀਂ ਦੱਸਿਆ ਕੀ ਪਤਾ ਕੀ ਮੰਗੂਗਾ ਕੀ ਨਹੀਂ ਮੰਗਣਾ।
ਜਾਇਜ਼ ਜਿਹੇ ਹੀ ਆ।
ਉਹ ਅਗਲਾ ਇਹ ਚੀਜ਼ ਭਾਉਂਦੀ ਆਪਾਂ ਵੀਡੀਓ ਨਾਲੋਂ ਘੱਟ ਮੰਗਣੇ ਹੁਣ, ਪਰ ਅਗਲਾ ਇਹ ਚੀਜ਼ ਸੋਚ ਲੈਂਦਾ ਯਾਰ ਮੁੱਲ ਡਬਲ ਕਰੂਗਾ ਵੀਡੀਓ।
ਹੂੰ ਇਹ ਆਪਾਂ ਜਾਇਜ਼ ਜਿਹੇ ਕੀਤੇ ਆ ਮੁੱਲ।
ਹਾਂ ਠੀਕ ਆ ਬਾਈ।
ਉਹ ਨਹੀਂ ਅੱਗੇ ਸਰ ਤੈਨੂੰ ਦੱਸਾਂ ਗੱਲ ਮੈਂ, ਉਹ ਲੋਕਾਂ ਦੀ ਵੀ ਗਲਤ ਫਹਿਮੀ ਹੁੰਦੀ ਆ।
ਅੱਛਾ ਹੂੰ ਹਾਂ, ਵੱਡੀਆਂ ਹੀ ਬਾਲੀਆਂ ਸੀ।
ਅੱਗੇ ਉਹ ਮਈਆਂ ਹੀ ਬਾਹਲੀਆਂ ਡਬਲ ਸੀ ਤੇ ਸੀ ਵੀ ਸਾਰੀਆਂ ਉੱਧਰ ਦੀਆਂ, ਐਵੇਂ ਮੈਂ ਕਹੀ ਜਾਵਾਂ ਇਹ ਆਪਣੀ ਉੱਧਰ ਦੀ ਕੋਈ ਐਵੇਂ ਫੜਾ ਮਰੇ ਕੋਈ ਆਪਣੀ ਉੱਧਰ ਦੀ ਨਹੀਂ ਬਾਈ, ਇੱਧਰੋਂ ਲਈਆਂ ਆਪਾਂ, ਐਵੇਂ ਝੂਠ ਮਾਰੀ ਚੱਲੋ, ਲੱਕ ਮਾਰ ਲਓ, ਉੱਧਰੋਂ ਖਰਚਾ ਜ਼ਿਆਦਾ ਪੈਂਦਾ, ਪੰਜ ਹਜ਼ਾਰ ਮੈਂ ਤੇ ਖਰਚਾ ਪੈਂਦਾ ਬਾਈ।
ਹਾਂ ਹਾਂ, ਇਹ ਇੱਧਰੋਂ ਹੀ ਲਈਆਂ ਲੋਕਲ ਹੀ। ਠੀਕ ਆ ਬਾਈ, ਠੀਕ ਆ। ਉਧਰੋਂ ਵੀ ਬਾਈ ਐ ਨਾ ਖਰਚਾ ਵੀ ਪੈ ਜਾਂਦਾ ਆ ਕੇ। ਹਾਂ, ਫਿਰ ਇੱਥੇ ਜਦੋਂ ਵੇਚਣੀ ਆ ਅਗਲਾ ਕਮੈਂਟ ਕਰ ਜਦੋਂ ਲੱਖ ਤੋਂ, ਹਾਂ ਲੋ ਜਦੋਂ ਇੱਧਰ ਲੱਖ ਮੰਗ ਲਿਆ ਤੋਕੜ ਤੇ ਲੱਖ ਬਾਈ, ਜਿਹਨੇ ਸਤਾਰਾਂ ਕਿਲੋ ਸੱਜਰ ਦੇ ਦੇਣਾ ਤੋਕੜ ਤੇ ਤਾਂ ਲੱਖ ਲਾਉਣਾ।
ਹਾਂ ਹੁਣ ਵੱਡੀ ਝੋਟੀ ਸੀ ਆਪਣੇ ਖੜੀ, ਠੀਕ ਆ, ਉਹਦਾ ਆਪਣੇ ਰਿਸ਼ਤੇਦਾਰੀ ਦੇ ਦਿੱਤੀ ਮੁੰਡੇ ਨੂੰ, ਇੱਕ ਲੱਖ ਦਸ ਹਜ਼ਾਰ ਦਿੱਤੀ ਆ।
ਹਾਂ ਹੂੰ ਹੂੰ ਫੇਰ ਆ ਕਿੱਡੀ ਝੋਟੀ ਜੰਮਣੀ ਝੋਟੀ ਬਾਈ, ਝੋਟੀ ਦੁਨੀਆ ਤੇ ਨਹੀਂ ਜੰਮ ਪੈਦਾ ਹੋਣੀ ਯਾਰ।
ਤੋਕੜ ਝੋਟੀ, ਹਾਂ ਹਾਂ ਫੇਰ ਕਿੱਡੀ ਝੋਟੀ ਸੀ।
ਅੱਛਾ, ਹੁਣ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ ਬਾਈ ਦਾ ਫੋਨ ਨੰਬਰ ਆ।
ਕਾਠ ਚਾਰ ਕਾਠ, ਕਾਠ ਚਾਰ ਕਾਠ।
ਸ਼ਹਿਰ ਕੋਟਕਪੂਰਾ ਵਾ, ਚੋਪੜਾ ਮਹੱਲਾ ਵਾ, ਬੱਸ ਅੱਡੇ ਦੇ ਬਿਲਕੁਲ ਨੇੜੇ ਕਰਕੇ। ਸਾਰੇ ਜਾਨਵਰਾਂ ਦੀ ਡਿਟੇਲ ਲੈਤੀ ਹੈ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਅੱਛਾ, ਦੋ ਕੱਟੇ ਵੀ ਆ, ਦੇਣੇ ਆ ਬਾਈ ਇਹ ਵੀ?
ਉਹ ਕੋਈ ਹੋਊ ਕੱਟਿਆਂ ਵਾਲਾ, ਉਹ ਦੇ ਦਾਂਗੇ।
ਕੱਟਿਆਂ ਨੂੰ ਜ਼ਰੂਰੀ ਤਾਂ ਨਹੀਂ ਕੋਈ ਰੱਖਣ ਵਾਲਾ ਲੈ ਜਾਊਗਾ। ਕਿੰਨੇ ਦੇ ਦੇਣੇ? ਨਵੇੜ ਕੰਮ।
ਪੱਚੀ ਹਜ਼ਾਰ ਦੋਨਾਂ ਦਾ।
ਦੋਵਾਂ ਦਾ ਪੱਚੀ ਹਜ਼ਾਰ ਰੁਪਏ। ਲੈ ਮਿੱਤਰੋ, ਪੱਚੀ ਹਜ਼ਾਰ ਰੁਪਏ ਜੋੜੇ ਦਾ ਕੱਟਿਆਂ ਦਾ। ਨਿੱਗਰ ਨੁੱਗਰ ਬਹੁਤ ਆ ਦੋਵੇਂ ਕੱਟੇ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।